ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਜਿਹੜੇ ਭਰਾ ਦੀ ਹੱਡ ਬੀਤੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਬਈ, ਉਹ ਭਰਾ ਦਾ ਤਲਾਕ ਹੋ ਜਾਂਦਾ। ਤੇ ਤਲਾਕ ਕਿਹੜੀ ਗੱਲ ਤੋਂ ਹੁੰਦਾ, ਇਹ ਸੋਚ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਵੀ ਦੁਨੀਆ ਕਿੱਧਰ ਨੂੰ ਤੁਰ ਪਈ। ਆਪਾਂ ਉਹ ਗੱਲਾਂ ਸੋਚ ਵੀ ਨਹੀਂ ਸਕਦੇ ਵੀ ਇਹ ਗੱਲਾਂ ਕਿੰਨੀਆਂ ਵੱਡੀਆਂ ਹੋ ਜਾਂਦੀਆਂ ਨੇ। ਬਾਈ ਕਹਿੰਦਾ ਵੀ ਮੇਰਾ ਵਿਆਹ ਹੁੰਦਾ ਤੇ ਵਿਆਹ ਦਾ ਹਰੇਕ ਬੰਦੇ ਨੂੰ ਬੜਾ ਚਾਅ ਹੁੰਦਾ। ਕਹਿੰਦਾ ਮੈਂ ਬੜਾ ਖੁਸ਼ ਹੁੰਦਾ ਵੀ ਚਲੋ ਮੇਰਾ ਵਿਆਹ ਹੋ ਗਿਆ ਹਨਾ, ਚਲੋ ਘਰ ਵਾਲੀ ਵੀ ਸੋਹਣੀ ਸੁਨੱਖੀ ਸੀ, ਪੜ੍ਹੀ ਲਿਖੀ ਸੀ, ਬਹੁਤ ਵਧੀਆ ਸੀ। ਕਹਿੰਦਾ ਵਿਆਹ ਤੋਂ ਡੇਢ ਕੁ ਲਗਭਗ ਡੇਢ ਕੁ ਮਹੀਨੇ ਬਾਅਦ ਮੇਰੇ ਸਹੁਰਿਆਂ ਵਾਲੇ ਪਾਸੇ ਵਿਆਹ ਆ ਜਾਂਦਾ। ਅਸੀਂ ਦੋਵੇਂ ਜੀ ਬੜੀ ਤਿਆਰੀ, ਬੜਾ ਟੌਰ ਸ਼ੌਰ ਕੱਢ ਕੇ ਵਿਆਹ ਤੇ ਜਾਂਦੇ ਹਾਂ। ਚਲੋ ਜੀ, ਵਿਆਹ ਵਾਲੇ ਘਰ ਪਹੁੰਚ ਜਾਂਦੇ ਆ। ਉੱਥੇ ਰਾਤ ਨੂੰ ਜਾਗੋ ਦਾ ਪ੍ਰੋਗਰਾਮ ਹੁੰਦਾ ਤੇ ਜਾਗੋ ਦੇ ਪ੍ਰੋਗਰਾਮ ਵਿੱਚ ਕੀ ਹੁੰਦਾ ਕਿ ਜਿਹੜੀ ਮੇਰੀ ਘਰ ਵਾਲੀ ਹੁੰਦੀ, ਉਹਦੀ ਭੂਆ ਦੀਆਂ ਕੁੜੀਆਂ ਪਹਿਲਾਂ ਰੀਲਾਂ ਰੂਲਾਂ ਕਾਫੀ ਇੰਸਟਾਗ੍ਰਾਮ ਤੇ ਪਾਉਂਦੀਆਂ ਰਹਿੰਦੀਆਂ ਸੀਗੀਆਂ। ਤਾਂ ਉਹਨਾਂ ਵੱਲ ਵੇਖ ਕੇ ਮੇਰੀ ਘਰ ਵਾਲੀ ਨੇ ਜਾਗੋ ਤੇ ਇੱਕ ਰੀਲ ਬਣਾ ਲਈ। ਰੀਲ ਬਣਾ ਕੇ ਉਹਨੇ ਆਪਦੀ ਇੰਸਟਾ ਆਈਡੀ ਤੇ ਅਪਲੋਡ ਕਰਤੀ। ਕਹਿੰਦਾ ਰਾਤੋਂ ਰਾਤ ਉਹ ਰੀਲ ਇੰਨੀ ਕੁ ਵਾਇਰਲ ਹੋਈ ਵੀ ਉਹ ਇੱਕ ਮਿਲੀਅਨ ਟੱਪ ਗਈ। ਜਦੋਂ ਇੱਕ ਮਿਲੀਅਨ ਟੱਪ ਗਈ ਤੇ ਮੇਰੇ ਭੂਆ ਦੀਆਂ ਕੁੜੀਆਂ ਵੀ ਕਹਿੰਦੀਆਂ, ਲੈ ਤੇਰੀ ਪਹਿਲੀ ਰੀਲ ਕਿੰਨੀ ਚੱਲ ਗਈ ਹੈ ਨਾ, ਤੂੰ ਲੱਕੀ ਆ ਵੀ ਤੈਨੂੰ ਲੋਕਾਂ ਨੇ ਕਿੰਨਾ ਪਸੰਦ ਕੀਤਾ। ਜਦੋਂ ਬੰਦੇ ਨੂੰ ਦਿਮਾਗ ਨੂੰ ਥੋੜ੍ਹਾ ਫੇਮ ਵਾਲਾ ਕੀੜਾ ਚੜ੍ਹਨ ਲੱਗ ਜੇ ਨਾ, ਫਿਰ ਉਹ ਟਿਕਦਾ ਨਹੀਂ ਹੁੰਦਾ। ਚਲੋ ਜੀ, ਵਿਆਹ ਦੇ ਦੌਰਾਨ ਇਹਨੇ ਇੱਕ ਦੋ, ਕਹਿੰਦਾ ਮੇਰੀ ਘਰ ਵਾਲੀ ਨੇ ਹੋਰ ਰੀਲਾਂ ਬਣਾਈਆਂ, ਉਹ ਪਾਈਆਂ ਪੁਈਆਂ, ਚਲੋ ਉਹ ਵੀ ਚੱਲੀਆਂ ਚੁੱਲੀਆਂ। ਚਲੋ ਜੀ, ਕਹਿੰਦਾ ਵਿਆਹ ਵੇਖ ਕੇ ਘਰੇ ਆ ਗਏ। ਘਰੇ ਆ ਕੇ ਕੁਛ ਦਿਨ ਤਾਂ ਵਧੀਆ ਲੰਘੇ ਤੇ ਕੁਛ ਦਿਨਾਂ ਤੋਂ ਬਾਅਦ ਇਹਨੇ ਉਹ ਕੰਮ ਸ਼ੁਰੂ ਕਰਤਾ, ਕਦੇ ਅੰਦਰ ਨੱਚ ਨੁੱਚ ਕੇ ਰੀਲਾਂ ਬਣਾ ਲੈਣੀਆਂ, ਕਦੇ ਤਿਆਰ ਹੋ ਕੇ ਰੀਲਾਂ ਬਣਾਉਣੀਆਂ, ਜੇ ਕਿਸੇ ਮੰਨ ਲਓ ਸ਼ਹਿਰ ਨੂੰ ਜਾਣਾ ਜਾਂ ਦਵਾਈ ਦੱਪਾ ਲੈਣ ਜਾਣਾ, ਰੀਲਾਂ ਬਣਾਉਣੀਆਂ ਨੇ। ਤੇ ਕਹਿੰਦਾ ਫਿਰ ਮੈਨੂੰ ਵੀ ਕਹਿਣ ਲੱਗ ਗਈ, ਤੂੰ ਮੇਰੇ ਨਾਲ ਰੀਲਾਂ ਬਣਾਇਆ ਕਰ। ਕਹਿੰਦਾ ਮੈਂ ਇਹਨੂੰ ਸਮਝਾਇਆ ਵੀ ਚੱਲ ਜੋ ਕੁਛ ਹੋਇਆ ਵਿਆਹ 'ਚ, ਤੂੰ ਰੀਲ ਪਾ ਲਈ ਜਾਂ ਚੱਲੀ ਜਾਂ ਨਹੀਂ ਚੱਲੀ, ਉਹ ਗੱਲ ਛੱਡ, ਵੀ ਆਪਣੇ ਘਰੇ ਆਹ ਕੰਮ ਨਹੀਂ ਚੱਲਦਾ, ਵੀ ਮੇਰੇ ਮਾਂ ਪਿਓ ਨੂੰ ਇਹ ਚੀਜ਼ ਪਤਾ ਲੱਗ ਗਈ ਤਾਂ ਉਹ ਕੌੜ ਮਹਿਸੂਸ ਕਰਨਗੇ, ਕੌੜ ਮਨਾਉਣਗੇ, ਵੀ ਤੂੰ ਹਟ ਜਾ, ਕੋਈ ਫਾਇਦਾ ਨਹੀਂ, ਮੈਂ ਤੇਰੇ ਨਾਲ ਰੀਲਾਂ ਨਹੀਂ ਬਣਾ ਸਕਦਾ, ਆਪਣੇ ਕੋਲੇ ਵਧੀਆ ਜ਼ਮੀਨ ਜਾਇਦਾਦ, ਆਪਾਂ ਲੈਣਾ ਕੀ ਆ। ਮੁੰਡੇ ਕੋਲੇ ਲਗਭਗ ਬਾਈ ਕੁ ਕਿੱਲੇ ਜ਼ਮੀਨ ਦੇ ਸੀਗੇ। ਕਹਿੰਦਾ ਚਲੋ ਜੀ, ਮੇਰੀ ਉਹ ਗੱਲ ਨੂੰ ਸਮਝ ਗਈ, ਥੋੜ੍ਹੇ ਦਿਨ ਟਿਕ ਗਈ। ਕਹਿੰਦਾ ਕੁਛ ਕੁ ਦਿਨਾਂ ਬਾਅਦ ਕਹਿੰਦਾ ਇਹਨੇ ਫੇਰ ਮੰਨ ਲਓ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ। ਕਹਿੰਦਾ ਮੈਂ ਜਦੋਂ ਮੈਨੂੰ ਪਤਾ ਲੱਗਿਆ, ਕਹਿੰਦਾ ਮੈਂ ਇਹਨੂੰ ਗੁੱਸੇ ਗਿਲੇ ਹੋਇਆ ਤੇ ਮੈਂ ਇੱਕ ਅੱਧੀ ਦੀ ਧਰ ਵੀ ਦਿੱਤੀ। ਕਹਿੰਦਾ ਚਲੋ ਜੀ, ਟਿਕ ਗਈ। ਕਹਿੰਦਾ ਫਿਰ ਉਹ ਥੋੜ੍ਹੇ ਦਿਨ ਟੱਪਦੇ ਆ ਤੇ ਫਿਰ ਇਹ ਰੀਲਾਂ ਪਾਉਣੀਆਂ ਸ਼ੁਰੂ ਕਰ ਦਿੰਦੀ ਆ। ਜਦੋਂ ਰੀਲਾਂ ਪਾਉਣੀਆਂ ਸ਼ੁਰੂ ਕਰ ਦਿੰਦੀ ਆ, ਰਿਸ਼ਤੇਦਾਰਾਂ 'ਚ ਵੀ ਸਾਰਿਆਂ ਨੂੰ ਪਤਾ ਲੱਗ ਜਾਂਦਾ, ਜਿਹੜੇ ਮੇਰੇ ਪਿੰਡ ਦੇ ਯਾਰ ਬੇਲੀ ਹੁੰਦੇ ਆ ਉਹਨਾਂ ਨੂੰ ਵੀ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਇਹਦੀ ਘਰ ਦੀ ਰੀਲਾਂ ਪਾਉਂਦੀ ਆ। ਜਿਹੜੇ ਮੇਰੇ ਯਾਰ ਮਿੱਤਰ ਹੁੰਦੇ ਆ, ਕਹਿੰਦਾ ਕਹਿੰਦਾ ਉਹ ਮੈਨੂੰ ਟਿੱਚਰਾਂ ਮਖੌਲ ਕਰਨ ਲੱਗ ਜਾਂਦੇ ਆ ਵੀ ਤੇਰੀ ਘਰ ਵਾਲੀ ਯਾਰ ਰੀਲਾਂ ਬੜੀਆਂ ਸੋਹਣੀਆਂ ਪਾਉਂਦੀ ਭਾਬੀ ਯਾਰ, ਤੂੰ ਵੀ ਨਾਲ ਰੀਲਾਂ ਬਣਾਇਆ ਕਰ, ਜੇ ਵੋ ਹਨਾ। ਕਦੇ ਕੋਈ ਕਹਿ ਵੀ ਲਓ ਜੀ ਬਲੌਗਰ ਆ ਗਏ, ਫਲਾਣੇ ਆ ਗਏ, ਲੋਕੀ ਮਤਲਬ ਯਾਰ ਮਿੱਤਰ ਜਿਵੇਂ ਦੀ ਟਿੱਚਰਾਂ ਤੁਹਾਨੂੰ ਪਤਾ ਕਰਦੇ ਹੁੰਦੇ, ਉਵੇਂ ਟਿੱਚਰਾਂ ਕਰਨ ਲੱਗ ਗਏ। ਕਹਿੰਦਾ ਮੈਂ ਘਰੇ ਆਉਣਾ, ਮੈਂ ਘਰੇ ਬੜੇ ਗੁੱਸੇ ਨਾਲ ਆਉਣਾ, ਮੈਂ ਆ ਕੇ ਦੋ ਤਿੰਨ ਗਿੱਚੀ ਧਰਦਾ ਇਹਦੀ 'ਚ। ਚਲੋ ਜੀ, ਕਲੇਸ਼ ਵੱਧਦਾ, ਮੇਰੇ ਮਾਂ ਪਿਓ ਤੱਕ ਗੱਲ ਪਹੁੰਚਦੀ ਆ, ਮਾਂ ਪਿਓ ਪੁੱਛਦੇ ਆ ਵੀ ਕਾਕਾ ਕੀ ਗੱਲ, ਕਿਉਂ ਲੜੇ? ਕਹਿੰਦਾ ਫਿਰ ਮੈਂ ਤਾਂ ਦੱਸਣਾ ਹੀ ਸੀਗਾ।
ਕਹਿੰਦਾ ਮੈਂ ਆਪਦੇ ਮਾਂ ਪਿਓ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਰੀਲਾਂ ਬਣਾ ਕੇ ਪਾਉਂਦੀ ਆ, ਸਾਰੇ ਲੋਕ ਦੇਖਦੇ ਆ, ਰਿਸ਼ਤੇਦਾਰ ਦੇਖਦੇ ਆ, ਪਿੰਡ ਦੇ ਦੇਖਦੇ ਆ, ਵੀ ਲੋਕੀ ਮੈਨੂੰ ਯਾਰ ਮਿੱਤਰ ਮਖੌਲ ਕਰਦੇ ਆ ਵੀ ਇਹ ਕੰਮ ਚੰਗਾ ਨਹੀਂ। ਕਹਿੰਦਾ ਹੁਣ ਮੇਰੇ ਮਾਂ ਪਿਓ ਨੇ ਅੰਮ੍ਰਿਤ ਛਕਿਆ ਹੋਇਆ ਸੀ, ਉਹ ਚੀਜ਼ ਨੂੰ ਪਹਿਲਾਂ ਹੀ ਨਹੀਂ ਚੰਗਾ ਸਮਝਦੇ ਸੀਗੇ। ਚਲੋ ਜੀ, ਮੇਰੇ ਮਾਂ ਪਿਓ ਨੇ ਵੀ ਸਮਝਾਇਆ ਵੀ ਕੁੜੀਏ ਹਟ ਜਾ, ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ। ਚਲੋ ਜੀ, ਕਹਿੰਦਾ ਮਾੜਾ ਜਿਹਾ ਸਮਝ ਗਈ। ਸਮਝਣ ਤੋਂ ਕਹਿੰਦਾ ਦਸ ਦਿਨ ਟੱਪੇ ਆ, ਫਿਰ ਉਹਨਾਂ ਗੱਲਾਂ ਤੇ ਫੇਰ ਆ ਗਈ, ਫਿਰ ਰੀਲਾਂ ਪਾਉਣ ਲੱਗ ਗਈ। ਕਹਿੰਦਾ ਉਹਨੂੰ ਤਾਂ ਐਂ ਲੱਗਿਆ ਕਰੇ ਵੀ ਜਿਵੇਂ ਬੰਦੇ ਦੀ ਜਾਨ ਨਹੀਂ ਨਿਕਲਦੀ ਵੀ ਰੀਲਾਂ ਨਾ ਪਾਈਆਂ ਤਾਂ ਪਤਾ ਨਹੀਂ ਕੀ ਹੋ ਜਾਊਗਾ। ਚਲੋ ਜੀ, ਕਹਿੰਦਾ ਮੇਰੇ ਬਾਪੂ ਨੇ ਇਹਦੇ ਪਿਓ ਨੂੰ ਫੋਨ ਕੀਤਾ, ਮੰਨ ਲਾ ਮੇਰੇ ਸਹੁਰੇ ਨੂੰ ਫੋਨ ਕੀਤਾ ਵੀ ਐਂ ਕਰਕੇ ਤੁਸੀਂ ਆਓ ਇੱਕ ਵਾਰੀ, ਵੀ ਆਹ ਰੀਲਾਂ ਰੂਲਾਂ ਪਾਉਂਦੀ ਆ ਨੂੰਹ ਰਾਣੀ ਦੇ, ਇਹਨਾਂ ਨੂੰ ਮਾੜਾ ਜਿਹਾ ਸਮਝਾਈਏ। ਚਲੋ ਜੀ, ਇੱਕ ਦੋ ਦਿਨਾਂ ਬਾਅਦ ਕਹਿੰਦਾ ਮੇਰਾ ਸਹੁਰੇ ਵੀ ਆ ਗਏ ਤੇ ਉਹਨਾਂ ਨੇ ਸਮਝਾਇਆ ਸਮਝਾਇਆ ਵੀ ਕੁੜੀਏ ਹਟ ਜਾ, ਮੈਂ ਤੇਰਾ ਵਸਦਾ ਘਰ ਉੱਜੜ ਜੂਗਾ, ਤੂੰ ਇਹਨਾਂ ਕੰਮਾਂ 'ਚੋਂ ਕੀ ਲੈਣਾ, ਤੁਹਾਡੇ ਕੋਲੇ ਵਧੀਆ ਜ਼ਮੀਨ ਜਾਇਦਾਦ ਆ, ਤੂੰ ਕੀ ਕਾਹਤੋਂ ਕੰਜਰਖਾਨੇ 'ਚ ਵੜੀ ਫਿਰਦੀ ਆ। ਕਹਿੰਦਾ ਚਲੋ ਜੀ, ਉਹ ਸਮਝਾ ਸਮਝੂ ਕੇ ਗਏ ਤਾਂ ਦੋ ਤਿੰਨ ਮਹੀਨੇ ਵਧੀਆ ਕਹਿੰਦਾ ਸੁੱਖ ਦੇ ਟੱਪ ਗਏ, ਦੋ ਚਾਰ ਮਹੀਨੇ ਸੁੱਖ ਦੇ ਟੱਪ ਗਏ ਵੀ ਇਹਨੇ ਰੀਲਾਂ ਰੂਲਾਂ ਨਹੀਂ ਪਾਈਆਂ। ਤਾਂ ਮੈਂ ਸੋਚਦਾ ਵੀ ਚੱਲ ਠੀਕ ਆ, ਵੀ ਹੁਣ ਆਪਾਂ ਐਂ ਕਰਦੇ ਆਂ ਵੀ ਬੱਚਾ ਲੈ ਲੈਂਦੇ ਆ, ਵੀ ਚਲੋ ਇਹਦਾ ਧਿਆਨ ਉਸ ਚੀਜ਼ ਵਾਲੇ ਪਾਸੇ ਹਟ ਜੂਗਾ, ਜਵਾਕ ਵਾਲੇ ਪਾਸੇ ਇਹਦਾ ਧਿਆਨ ਆ ਜਾਊਗਾ। ਕਹਿੰਦਾ ਮੈਂ ਉਹਨੂੰ ਕਿਹਾ ਵੀ ਐਂ ਕਰ ਵੀ ਆਪਣੇ ਵਿਆਹ ਨੂੰ ਕਾਫੀ ਮਹੀਨੇ ਹੋ ਚੱਲੇ, ਵੀ ਹੁਣ ਆਪਾਂ ਬੱਚਾ ਕਰ ਲਈਏ। ਕਹਿੰਦਾ ਅੱਗੋਂ ਮਾਂ ਦੀ ਧੀ ਮੈਨੂੰ ਸਿੱਧਾ ਕਹਿੰਦੀ ਵੀ ਮੈਂ ਬੱਚਾ ਬੁੱਚਾ ਨਹੀਂ ਹਜੇ ਲੈਣਾ ਤਿੰਨ ਚਾਰ ਸਾਲ, ਮੈਂ ਤਾਂ ਪਹਿਲਾਂ ਆ ਫੇਮਸ ਹੋਊਂਗੀ, ਉਸ ਤੋਂ ਬਾਅਦ ਬੱਚੇ ਲੈਣ ਬਾਰੇ ਸੋਚ ਸਕਦੀ ਹਾਂ, ਮੇਰੀ ਤਾਂ ਸਾਰੀ ਬਾਡੀ ਖਰਾਬ ਹੋ ਜਾਊਗੀ, ਮੇਰੀ ਤਾਂ ਸਾਰੀ ਫਿਟਨੈਸ ਨਹੀਂ ਰਹਿਣੀ, ਮੇਰੀ ਬਾਡੀ 'ਚ ਢਿੱਲਾਪਨ ਹੋ ਜਾਊਗਾ, ਜੇ ਵੋ। ਚਲੋ ਬਲਾ ਬਲਾ ਕਹਿੰਦਾ ਬੜੀਆਂ ਗੱਲਾਂ ਮੈਨੂੰ ਸੁਣਾਈਆਂ। ਕਹਿੰਦਾ ਮੈਂ ਸੋਚਿਆ ਮਿੱਤਰਾ ਵੀ ਕੰਮ ਤਾਂ ਖਰਾਬ ਹੈ, ਇਹ ਤਾਂ ਹੁਣ ਜਵਾਕ ਤੋਂ ਵੀ ਜਵਾਬ ਦੇ ਕੇ ਕਹਿੰਦੀ ਮੈਂ ਹਜੇ ਬੱਚਾ ਵੀ ਨਹੀਂ ਲੈਣਾ, ਵੀ ਮੈਂ ਤਾਂ ਪਹਿਲਾਂ ਫੇਮਸ ਹੋਊਂਗੀ, ਵੀ ਤੇ ਦਿਮਾਗ ਨੂੰ ਤਾਂ ਪੂਰਾ ਕੀੜਾ ਚੜਿਆ ਪਿਆ ਵੀ ਫੇਮਸ ਹੋਣ ਵਾਲਾ। ਤੁਹਾਨੂੰ ਪਤਾ ਵੀ ਇੱਕ ਮੱਝ ਲਿਬੜੀ ਹੋ ਦੂਜੀ ਮੱਝ ਵੀ ਲਬੇੜ ਦਿੰਦੀ ਆ। ਹੁਣ ਇਹਦੀ ਭੂਆ ਦੀਆਂ ਕੁੜੀਆਂ ਉਹ ਕੰਮ ਕਰਦੀਆਂ ਸੀਗੀਆਂ, ਉਹੀ ਕੰਮ ਦਾ ਦਿਮਾਗ ਇਹਦੇ ਦਿਮਾਗ 'ਚ ਕੀੜਾ ਚੜ੍ਹ ਗਿਆ ਵੀ ਜਦੋਂ ਉਹ ਪਾਉਂਦੀ ਤਾਂ ਮੈਨੂੰ ਕੀ ਆ ਪਾਉਣ ਨੂੰ, ਹਨਾ। ਚਲੋ ਜੀ, ਇਸ ਤਰ੍ਹਾਂ ਕਰਦੇ ਕਰਦੇ ਕੁਛ ਟਾਈਮ ਟੱਪਿਆ ਤੇ ਮੇਰੇ ਯਾਰ ਮਿੱਤਰ ਦਾ ਵਿਆਹ ਆ ਜਾਂਦਾ ਤੇ ਮੈਂ ਉਸ ਵਿਆਹ ਤੇ ਚਲਾ ਜਾਂਦਾ। ਜਦੋਂ ਮੈਂ ਉਸ ਵਿਆਹ ਤੇ ਚਲਾ ਜਾਂਦਾ ਤੇ ਮੈਨੂੰ ਦੋ ਤਿੰਨ ਦਿਨ ਉਸ ਵਿਆਹ ਤੇ ਲੱਗ ਜਾਂਦੇ ਆ। ਇਹ ਪਿੱਛੋਂ ਕੀ ਕਰਦੀ ਆ ਵੀ ਮੈਨੂੰ ਮਾਰਦੀ ਆ ਬਲੌਕ, ਬਲੌਕ ਮਾਰ ਕੇ ਤੇ ਇਹ ਰੀਲਾਂ ਪਾਉਣੀ ਸ਼ੁਰੂ ਕਰ ਦਿੰਦੀ ਆ। ਕਹਿੰਦਾ ਜਦੋਂ ਮੈਂ ਵਿਆਹ ਤੋਂ ਆਉਂਦਾ, ਕੁਛ ਕੁ ਦਿਨਾਂ ਬਾਅਦ ਪਿੰਡ ਦੇ ਯਾਰਾਂ ਮਿੱਤਰਾਂ ਕੋਲੇ ਖੜਦਾ ਤੇ ਉਹ ਮੈਨੂੰ ਫੇਰ ਮਖੌਲ ਕਰਦੇ ਆ ਵੀ ਭਾਬੀ ਥੋੜ੍ਹਾ ਕੁ ਟਾਈਮ ਰੀਲਾਂ ਨਹੀਂ ਪਾਈਆਂ, ਹੁਣ ਫੇਰ ਪਾਉਣ ਲੱਗ ਗਈ, ਕੀ ਚੱਕਰ ਹੋ ਗਿਆ, ਜੇ ਵੋ, ਜਿਵੇਂ ਯਾਰ ਮਿੱਤਰ ਟਿੱਚਰਾਂ ਕਰਦੇ ਹੁੰਦੇ ਆ। ਜਦੋਂ ਮੈਨੂੰ ਰੀਲਾਂ ਦਿਖਾਈਆਂ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਜ਼ਮੀਨ ਨਿਕਲ ਗਈ। ਕਹਿੰਦਾ ਮੈਂ ਘਰੇ ਆਇਆ, ਮੈਂ ਚੰਗੀ ਧਰ ਕੇ ਭੜਕਾਈ, ਕਹਿੰਦਾ ਧਰ ਕੇ ਭੜਕਾਈ। ਚਲੋ ਜੀ, ਮੇਰਾ ਪਿਓ ਵੀ ਆ ਗਿਆ, ਮੇਰੀ ਮਾਂ ਵੀ ਆ ਗਈ, ਕਿਉਂ ਐਵੇਂ ਕਿਉਂ ਐਵੇਂ ਕਮਲ ਮਾਰਦੇ ਵੀ ਹਟ ਜਾਓ। ਮੇਰਾ ਪਿਓ ਮੇਰੇ ਪਾਸੇ ਜਾ ਕੇ ਕਹਿੰਦਾ ਵੀ ਤੂੰ ਐਂ ਕਰ, ਤੂੰ ਜਵਾਕ ਜੱਪਾ ਕਰ ਲਾ, ਵੀ ਆਪੇ ਦਾ ਧਿਆਨ ਹਟ ਜੂਗਾ ਨੂੰਹ ਰਾਣੀ ਦਾ। ਕਹਿੰਦਾ ਹੁਣ ਮੈਂ ਉਹਦੇ ਪਿਓ ਨੂੰ ਕੀ ਦੱਸਾਂ ਵੀ ਇਹ ਤਾਂ ਕਹਿੰਦੀ ਹੈ ਮੇਰੀ ਬਾਡੀ ਦੀ ਫਿਟਨੈਸ ਖਰਾਬ ਹੁੰਦੀ ਆ, ਵੀ ਮੈਂ ਬੱਚਾ ਲੈਣਾ ਹੀ ਨਹੀਂ ਹਜੇ, ਵੀ ਮੈਂ ਤਾਂ ਪਹਿਲਾਂ ਫੇਮਸ ਹੋਊਂਗੀ, ਉਸ ਤੋਂ ਬਾਅਦ ਬੱਚੇ ਬਾਰੇ ਸੋਚੂੰਗੀ। ਕਹਿੰਦਾ ਮੈਂ ਹੁਣ ਆਪਦੇ ਪਿਓ ਨੂੰ ਕੀ ਗੱਲ ਦੱਸਾਂ। ਕਹਿੰਦਾ ਚਲੋ ਜੀ, ਕਲੇਸ਼ ਆਪਸ ਦੇ ਵਿੱਚ ਵਾਹਵਾ ਵੱਧ ਜਾਂਦਾ ਤੇ ਕਹਿੰਦਾ ਮੈਂ ਤਾਂ ਆਪਦਾ ਕੰਬਲ ਚੱਕਦਾ ਰਾਤ ਨੂੰ ਤੇ ਆਪਦੇ ਮਾਂ ਪਿਓ ਕੋਲ ਜਾ ਕੇ ਸੌਣ ਲੱਗ ਜਾਂਦਾ। ਕਹਿੰਦਾ ਜਦੋਂ ਮੇਰੇ ਤਾਂ ਕਹਿੰਦਾ ਜਮੀ ਦਿਲ ਤੋਂ ਲਹਿ ਗਈ ਵੀ ਜਦੋਂ ਕਹਿੰਦਾ ਯਾਰ ਜਿਹੜੀ ਜਨਾਨੀ ਕਹਿਣੇ ਚੋਂ ਹੀ ਬਾਹਰ ਆ, ਫਿਰ ਉਸ ਜਨਾਨੀ ਦੇ ਕੋਲ ਪੈਣ ਦਾ ਵੀ ਕੀ ਫਾਇਦਾ, ਹਨਾ। ਕਹਿੰਦਾ ਜਦੋਂ ਜਿਹੜੀ ਜਨਾਨੀ ਕਹਿਣਾ ਮੰਨਦੀ ਹੋਈ ਨਹੀਂ, ਜਿਹੜੀ ਜਨਾਨੀ ਨੂੰ ਆਪਦੀ ਇੱਜ਼ਤ ਬਾਰੇ ਭੋਰਾ ਸੋਚ ਵਿਚਾਰ ਹੀ ਨਹੀਂ ਹੈਗੀ, ਆਪਾਂ ਫਿਰ ਕਹਿੰਦਾ ਉਹਦੇ ਕੋਲ ਲੈਣਾ ਵੀ ਕੀ ਸੀਗਾ।
ਕਹਿੰਦਾ ਚਲੋ ਜੀ ਇਸ ਤਰ੍ਹਾਂ ਦਿਨ ਟੱਪਦੇ ਜਾਂਦੇ ਆ ਤੇ ਮੇਰਾ ਪਿਓ ਕਹਿੰਦਾ ਵੀ ਇਸ ਤਰ੍ਹਾਂ ਦਾ ਨਹੀਂ ਕੰਮ ਚੱਲਣਾ ਹਨਾ, ਵੀ ਕਿੰਨਾ ਕੁ ਟਾਈਮ ਤੁਸੀਂ ਅੱਡ ਅੱਡ ਸੌਵੋਗੇ, ਵੀ ਜੇ ਬਈ ਤੁਹਾਡੀ ਨਹੀਂ ਨਿਭਦੀ ਤਾਂ ਫਿਰ ਕੋਈ ਇੱਕ ਪਾਸਾ ਤਾਂ ਕਰੋ, ਵੀ ਐਵੇਂ ਘਰ 'ਚ ਕਲੇਸ਼ ਰੋਜ਼-ਰੋਜ਼ ਚੰਗਾ ਨਹੀਂ ਹੁੰਦਾ, ਕੱਲ੍ਹ ਨੂੰ ਉਹਨੇ ਕੁਛ ਕਰ ਲਿਆ ਤਾਂ ਵੀ ਮਾਰੇ ਜਾਵਾਂਗੇ, ਜੇ ਮੁੰਡੇ ਨੇ ਕੁਛ ਕਰ ਲਿਆ ਤਾਂ ਵੀ ਮਾਰੇ ਜਾਵਾਂਗੇ। ਕਹਿੰਦਾ ਮੈਂ ਆਪਦੇ ਸਾਲੇ ਨੂੰ ਫੋਨ ਕਰਦਾ ਵੀ ਗੱਲ ਸੁਣ ਵੀ ਕਾਕਾ, ਵੀ ਤੁਸੀਂ ਆਓ ਆਪਦੀ ਕੁੜੀ ਨੂੰ ਲੈ ਜਾਓ, ਵੀ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਇਹਨੂੰ ਰੀਲਾਂ ਪਾਉਣ ਤੋਂ ਹਟਾ ਲਓ, ਇਹ ਨਹੀਂ ਸਮਝੀ, ਤੁਹਾਨੂੰ ਕਿੰਨੀ ਵਾਰੀ ਕਹਿ ਤਾ। ਚਲੋ ਜੀ ਕਹਿੰਦਾ ਉਹ ਸਾਰਾ ਪਰਿਵਾਰ ਆਉਂਦੇ ਆ, ਪੰਚਾਇਤ ਹੁੰਦੀ ਆ। ਕਹਿੰਦਾ ਜਿਹੜੇ ਸੱਸ ਸਹੁਰਾ ਪਹਿਲਾਂ ਮੇਰੇ ਵੱਲ ਹੁੰਦੇ ਸੀਗੇ, ਉਹ ਕਹਿੰਦਾ ਉੱਥੇ ਮੁੜ ਕੇ ਆਪਦੀ ਕੁੜੀ ਦੇ ਵੱਲ ਹੋ ਗਏ। ਮੁੜ ਕੇ ਕਹਿੰਦੇ ਬਈ ਅਸੀਂ ਤਾਂ ਐਂ ਆ ਵੀ ਸਾਡਾ ਤਾਂ ਪੱਚੀ ਲੱਖ ਰੁਪਈਆ ਖਰਚਾ ਆਇਆ, ਲਿਸਟ ਬਣਾ ਕੇ ਉਹਨੇ ਹੱਥ ਤੇ ਧਰਤੀ। ਕਹਿੰਦਾ ਮੈਂ ਪੰਚਾਇਤ 'ਚ ਬਹਿ ਕੇ ਵੀ ਆਪਦੇ ਸਹੁਰੇ ਅੱਗੇ ਹੱਥ ਜੋੜੇ ਵੀ ਡੈਡੀ ਗੱਲ ਐਂ ਆ ਵੀ ਮੈਂ ਤਾਂ ਘਰ ਵਸਾਉਣਾ ਚਾਹੁੰਦਾ, ਮੈਂ ਤਲਾਕ ਨਹੀਂ ਤੈਨੂੰ ਦੇਣ ਦੇ ਹੱਕ 'ਚ ਹੈਗਾ, ਪਰ ਇਹਨੂੰ ਹਟਾਓ ਤਾਂ ਸਹੀ, ਇਹਨੂੰ ਕਹਿ ਵੀ ਰੀਲਾਂ ਪਾਉਣ ਤੋਂ ਹਟ ਜੇ, ਇਸ ਕੰਮ ਤੋਂ ਹਟ ਜੇ, ਮੈਂ ਰੱਖ ਲੈਨਾ। ਕਹਿੰਦਾ ਕੁੜੀ ਨੇ ਪੰਚਾਇਤ ਦੇ ਵਿੱਚ ਹੀ ਕਹਿਤਾ ਵੀ ਮੈਂ ਤਾਂ ਰੀਲਾਂ ਪਾਉਂਗੀ, ਨਾ ਅੱਜ ਪਾਉਣ ਤੋਂ ਹਟਾਂ ਨਾ ਕੱਲ੍ਹ ਪਾਉਣ ਤੋਂ ਹਟਾਂ, ਤੁਸੀਂ ਜੋ ਕਰਨਾ ਕਰ ਲਓ। ਕਹਿੰਦਾ ਜਦੋਂ ਕੁੜੀ ਨੇ ਠੋਕ ਵਜਾ ਕੇ ਕਹਿਤਾ, ਕਹਿੰਦਾ ਫਿਰ ਤਾਂ ਬਾਈ ਪਿੱਛੇ ਰਹਿ ਹੀ ਕੀ ਗਿਆ ਸੀ ਕਹਿਣ ਨੂੰ ਤੇ ਸੁਣਨ ਨੂੰ, ਹਨਾ, ਚਲੋ ਜੀ ਤਲਾਕ ਹੋ ਗਿਆ। ਕਹਿੰਦਾ ਮੇਰਾ ਪਿਓ ਕਹਿੰਦਾ ਵੀ ਮੈਥੋਂ ਥਾਣੋ ਥਾਣੀ ਤਾਂ ਨਹੀਂ ਹੋਇਆ ਜਾਂਦਾ, ਸਿੱਧੀ ਗੱਲ ਆ ਹਨਾ, ਵੀ ਨਾ ਕਦੇ ਮੈਂ ਥਾਣੇ ਗਿਆ ਨਾ ਆਪਾਂ ਜਾ ਸਕਦੇ ਹਾਂ, ਕਿਉਂਕਿ ਮੇਰਾ ਬਾਪੂ ਕਹਿੰਦਾ ਵਿਚਾਰਾ ਕਦੇ ਸ਼ੁਰੂ ਤੋਂ ਥਾਣੇ ਕਦੇ ਗਿਆ ਹੀ ਨਹੀਂ ਸੀ ਕੋਰਟ ਕਚਹਿਰੀਆਂ ਚੱਕਰਾਂ 'ਚ। ਸਾਡੇ ਬਾਪੂ ਨੇ ਜੀ ਹੱਥ ਜੋੜ ਤੇ ਵੀ ਠੀਕ ਆ ਜੀ ਜੋ ਕੁਛ ਹੈਗਾ, ਦਸ ਦਿਨ ਸਾਨੂੰ ਟਾਈਮ ਮਿਲ ਗਿਆ। ਕਹਿੰਦਾ ਪਹਿਲਾਂ ਅਸੀਂ ਭੈਣ ਦਾ ਵਿਆਹ ਕਰਕੇ ਹਟੇ ਸੀਗੇ, ਉਹ ਕਰਜ਼ਾ ਸੀ, ਬਾਅਦ 'ਚ ਮੇਰੇ ਵਿਆਹ ਦਾ ਕਰਜ਼ਾ ਸੀ। ਕਹਿੰਦਾ ਹੁਣ ਦਸ ਦਿਨਾਂ ਦੇ ਵਿੱਚ ਪੈਸੇ ਕਿੱਥੋਂ ਆਉਣੇ ਸੀ। ਕਹਿੰਦਾ ਫਿਰ ਇੱਕ ਜ਼ਮੀਨ ਦਾ ਕਿੱਲਾ ਵੇਚਿਆ ਭਰਾਵਾ, ਕਿੱਲਾ ਵੇਚ ਕੇ ਉਹਨਾਂ ਨੂੰ ਪੱਚੀ ਲੱਖ ਰੁਪਈਆ ਦੇ ਕੇ ਖਹਿੜਾ ਛਡਾਇਆ। ਕਹਿੰਦਾ ਸਾਡੇ ਤਾਂ ਮੂੰਹ ਤੋਂ ਬਈ ਮੱਖੀ ਨਹੀਂ ਉੱਡਦੀ ਸੀ, ਸਾਡੇ ਘਰ ਤਾਂ ਰੋਟੀ ਨਹੀਂ ਪੱਕੀ ਘੱਟੋ ਘੱਟ ਦੋ ਮਹੀਨੇ, ਵੀ ਇੰਨਾ ਸੋਗ ਮਨਾਇਆ ਮੇਰੇ ਮਾਂ ਪਿਓ ਨੇ, ਮੈਂ ਵੀ ਸਾਡਾ ਮੁੰਡੇ ਦਾ ਵੱਸਦਾ ਘਰ ਉੱਜੜ ਗਿਆ। ਕਹਿੰਦਾ ਉਹ ਮਾਂ ਦੀ ਧੀ ਨੇ ਤਲਾਕ ਹੋਣ ਤੋਂ ਚੌਥੇ ਦਿਨ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ, ਵਧੀਆ ਨੱਚ ਟੱਪ ਕੇ ਵਧੀਆ ਹੱਸ ਹੱਸ ਕੇ ਰੀਲਾਂ ਪਾਵੇ। ਕਹਿੰਦਾ ਉਹ ਨਹੀਂ ਟਸ ਤੋਂ ਮਸ ਹੋਈ। ਕਹਿੰਦਾ ਸਾਡੇ ਘਰੇ ਦੋ ਮਹੀਨੇ ਦੋ ਮਹੀਨੇ ਬਈ ਰੋਟੀ ਨਹੀਂ ਪੱਕੀ ਚੱਜ ਤਰ੍ਹਾਂ, ਨਾ ਕਿਸੇ ਨੇ ਖਾਧੀ ਨਾ ਚੱਜ ਤਰ੍ਹਾਂ ਕਿਸੇ ਨੇ ਪਕਾਈ, ਵੀ ਸਾਡਾ ਤਾਂ ਘਰ ਉੱਜੜ ਗਿਆ ਹੱਸਦਾ ਵੱਸਦਾ। ਕਹਿੰਦਾ ਉਸ ਕੁੜੀ ਨੂੰ ਕੋਈ ਟੈਨਸ਼ਨ ਨਹੀਂ ਸੀ ਮੇਰਾ ਤਲਾਕ ਹੋ ਗਿਆ, ਮੇਰਾ ਘਰ ਉੱਜੜ ਗਿਆ। ਉਸ ਕੁੜੀ ਦੇ ਦਿਮਾਗ ਨੂੰ ਸਿਰਫ ਇੱਕ ਫੇਮ ਦਾ ਕੀੜਾ ਚੜਿਆ ਸੀ ਵੀ ਮੈਂ ਤਾਂ ਰੀਲਾਂ ਪਾਉਣੀਆਂ ਹੀ ਪਾਉਣੀਆਂ। ਇਸ ਕਰਕੇ ਭਰਾਵੋ ਮੈਂ ਇਹ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਜਦੋਂ ਵੀ ਤੁਸੀਂ ਆਪ ਦਾ ਪੁੱਤ ਵਿਆਹੁਣਾ, ਭਾਵੇਂ ਆਪਦੀ ਧੀ ਵਿਆਹੁਣੀ ਆ, ਤਾਂ ਇੱਕ ਵਾਰੀ ਪੁੱਛ ਪੜਤਾਲ ਜ਼ਰੂਰ ਕਰ ਲਿਆ ਕਰੋ ਵੀ ਭਾਈ ਇਹ ਰੀਲਾਂ ਰੂਲਾਂ ਵਾਲੇ ਤਾਂ ਨਹੀਂ ਹੈਗੇ, ਵੀ ਇਹ ਉਸ ਮਹਿਕਮੇ ਦੇ ਵਿੱਚੋਂ ਤਾਂ ਨਹੀਂ ਹੈਗੇ, ਕਿਉਂਕਿ ਹਰੇਕ ਘਰ 'ਚ ਇਹ ਕੰਮ ਨਹੀਂ ਚੱਲਦਾ ਹੁੰਦਾ। ਕਈ ਘਰਾਂ 'ਚ ਚਲੋ ਖੁੱਲ੍ਹ ਹੁੰਦੀ ਆ, ਕੋਈ ਰੋਕ ਟੋਕਣ ਵਾਲਾ ਨਹੀਂ ਹੁੰਦਾ, ਪਰ ਜਿਹੜੇ ਜ਼ਿਆਦਾਤਰ ਮ- ਕਹਿ ਲਈਏ ਪੇਂਡੂ ਪਰਿਵਾਰ ਹੁੰਦੇ ਆ, ਜ਼ਿਆਦਾਤਰ ਖਾਨਦਾਨੀ ਪਰਿਵਾਰ ਹੁੰਦੇ ਆ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਪਸੰਦ ਕਰਦੇ। ਤੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕਿ ਬਾਹਲਾ ਦਾਇਰੇ 'ਚੋਂ ਬਾਹਲਾ ਹੋ ਬਾਹਰ ਹੋ ਕੇ ਨਹੀਂ ਚੱਲਿਆ ਜਾਂਦਾ। ਇਸ ਕਰਕੇ ਮੇਰਾ ਵੀਡੀਓ ਪਾਉਣ ਦਾ ਇਹੀ ਮੈਸੇਜ ਸੀਗਾ ਕਿ ਭਰਾਵਾਂ ਨੂੰ, ਭੈਣਾਂ ਨੂੰ ਵੀ ਬਈ ਦੇਖੋ ਐਵੇਂ ਇਹ ਫੇਮ ਦੇ ਚੱਕਰਾਂ 'ਚ ਪੈ ਕੇ ਆਪਦੇ ਘਰ ਨਾ ਖਰਾਬ ਕਰੋ ਹਨਾ, ਕਿਉਂਕਿ ਹੋ ਸਕਦਾ ਤੁਹਾਡਾ ਘਰ ਵਾਲਾ ਉਹ ਚੀਜ਼ ਨੂੰ ਨਾ ਪਸੰਦ ਕਰਦਾ ਹੋਵੇ, ਤੁਹਾਡਾ ਸਹੁਰਾ ਜਾਂ ਸੱਸ ਉਹ ਚੀਜ਼ ਨੂੰ ਨਾ ਪਸੰਦ ਕਰਦੀ ਹੋਵੇ ਤੇ ਤੁਸੀਂ ਚੱਕ ਚੱਕ ਰੀਲਾਂ ਪਾ ਰਹੇ ਹੋ, ਤਾਂ ਰੋਜ਼ ਤੁਹਾਡੇ ਘਰਾਂ 'ਚੋਂ ਕਲੇਸ਼ ਰਹਿੰਦਾ, ਤਾਂ ਹੌਲੀ ਹੌਲੀ ਉਹ ਤਲਾਕਾਂ ਤੱਕ ਪਹੁੰਚ ਜਾਂਦਾ ਤੇ ਘਰਾਂ ਦੇ ਘਰ ਖਰਾਬ ਹੋ ਜਾਂਦੇ ਆ। ਕਈ ਵਾਰੀ ਬੱਚੇ ਵੀ ਬੱਚੇ ਵੀ ਹੋਏ ਹੁੰਦੇ ਆ ਤੇ ਉਹ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਹੋ ਜਾਂਦੀ ਹੈ।
ਇਸ ਕਰਕੇ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਕਦਮ ਨਹੀਂ ਚੱਕਣਾ ਚਾਹੀਦਾ, ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਕਦੇ ਵੀ ਕੋਈ ਕੰਮ ਨਹੀਂ ਕਰਨਾ ਚਾਹੀਦਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਤਾਂ ਕਿ ਵੱਧ ਤੋਂ ਵੱਧ ਸੁਨੇਹਾ ਇਹ ਲੋਕਾਂ ਤੱਕ ਜਾਵੇ। ਵੀਡੀਓ ਦੇਖਣ ਲਈ ਜਿਉਂਦੇ ਵਸਦੇ।